ਦੇਸ਼ ਦੀ ਸਭ ਤੋਂ ਵੱਡੀ ਖਬਰ, G twenty summit ਚੱਲਦਾ ਪਿਆ, ਜਿਸ ਦਾ ਤੁਸੀਂ ਜ਼ਿਕਰ ਕੀਤਾ ਹੈ ਕਿ ਨਾਮ ਬਦਲ ਗਿਆ ਹੈ। ਇਹ ਨਾਮ G twenty one ਹੋ ਗਿਆ ਇਸ ਕਰਕੇ ਹੈ ਕਿਉਂਕਿ ਇਸ ਦੇ ਵਿੱਚ ਹੁਣ ਅਫਰੀਕਨ ਯੂਨੀਅਨ ਜਿਹੜਾ ਸੰਘ ਵਾ ਉਹ ਐਡ ਆਨ ਕਰ ਦਿੱਤਾ ਗਿਆ ਹੈ। ਦੋ ਦਿਨ ਦੀ ਬੈਠਕ ਹੈ ਜਿਸ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਜਿਵੇਂ ਹੀ ਬੈਠਦੇ ਨੇ ਤਾਂ ਸਭ ਤੋਂ ਵੱਡੀ ਗੱਲ ਦੇਖਣ ਨੂੰ ਮਿਲਦੀ ਹੈ ਕਿ ਇੱਕ ਨੇਮ ਪਲੇਟ ਜਿਹੜੀ ਕਿ ਪੀਐਮ ਦੇ ਸਾਹਮਣੇ ਲੱਗੀ ਹੁੰਦੀ ਹੈ, ਉਸ ਤੇ ਭਾਰਤ ਲਿਖਿਆ ਹੁੰਦਾ ਹੈ, ਜਿਸ ਤੋਂ ਕਿ ਸੁਰਖੀਆਂ ਸ਼ੁਰੂ ਹੋ ਜਾਂਦੀਆਂ ਨੇ।
ਜੀ, ਬਿਲਕੁਲ ਸ਼ੁਰੂ ਹੋ ਜਾਂਦੇ ਨੇ, ਬਿਲਕੁਲ। ਤੇ ਕੀ ਲੱਗਦਾ ਜਿਹੜਾ ਭਾਰਤ ਹੁਣ ਨਾਮ ਦਿੱਤਾ ਗਿਆ ਹੈ, ਇਹ ਹੁਣ ਜਿੱਥੇ ਜਿੱਥੇ ਵੀ ਇੰਡੀਆ ਹੈਗਾ ਸਭ ਨਾਮ ਚੇਂਜ ਕੀਤੇ ਜਾਣਗੇ?
ਹੂੰ ਹੂੰ ਦੇਖੋ, ਇਸ ਤਰ੍ਹਾਂ ਹੈ ਕਿ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਜਿਹੜਾ ਵਿਸ਼ੇਸ਼ ਇਜਲਾਸ ਬੁਲਾਇਆ ਗਿਆ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਉਸ ਤੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ।
ਜੀ, ਬਿਲਕੁਲ, ਬਿਲਕੁਲ।
ਵਿਸ਼ੇਸ਼ ਇਜਲਾਸ ਜੇਕਰ ਸਦਨ ਦੀ ਗੱਲ ਕੀਤੀ ਜਾਵੇ ਤਾਂ ਆਮ ਨਹੀਂ ਹੁੰਦਾ। ਇਸ ਦੇ ਵਿੱਚ ਦੋ ਚੀਜ਼ਾਂ ਬੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਇੱਕ ਪਾਸੇ ਜਿਸ ਤਰ੍ਹਾਂ ਦੇਸ਼ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਹੈ ਉਸ ਦੇ ਵੱਲੋਂ ਵਨ ਨੇਸ਼ਨ ਵਨ ਵੋਟ ਦੀ ਗੱਲ ਕੀਤੀ ਗਈ, ਦੂਸਰੇ ਪਾਸੇ ਜਿਹੜਾ ਆਪਾਂ ਦੇਸ਼ ਦਾ ਨਾਮ ਦੀ ਗੱਲ ਕਰਦੇ ਪਏ ਹਾਂ, ਜੇ ਇੰਡੀਆ ਤੋਂ ਭਾਰਤ ਹੁੰਦਾ ਤਾਂ ਉਸ ਦੇ ਵਿੱਚ ਕਿਵੇਂ ਕਾਨੂੰਨ ਪਾਸ ਹੁੰਦਾ ਹੈ।
ਜੀ ਜੀ। ਗੱਲ ਕਰ ਲੈਂਦੇ ਆਪਣੇ ਦੇਸ਼ ਦੇ ਰਾਸ਼ਟਰਪਤੀ ਦੀ, ਜੋ ਕਿ ਬਹੁਤ ਵੱਡੀ ਅਪਡੇਟ ਹੈ, ਅਹਿਮ ਮੁੱਦਾ ਬਣ ਚੁੱਕਿਆ ਹੈ, ਕਿਉਂਕਿ ਉਹਨਾਂ ਦੇ ਵੱਲੋਂ ਡਿਨਰ ਦਾ ਜਿਹੜਾ ਆ ਉਹ ਸੱਦਾ ਦਿੱਤਾ ਗਿਆ, ਪਰ ਉਸ ਦੇ ਵਿੱਚ ਹਾਈ ਕਮਾਨ ਵਰਗੇ ਵੱਡੇ ਆਗੂਆਂ ਨੂੰ ਸੱਦਾ ਨਹੀਂ ਦਿੱਤਾ ਗਿਆ, ਜੋ ਇਸ ਟਾਈਮ ਬਹੁਤ ਸੁਰਖੀਆਂ ਬਣੀ ਹੈ।
ਹੂੰ ਹੂੰ ਜੀ ਹੂੰ ਜੀ ਹੂੰ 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 ਦੇਖੋ, ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਸਾਡੇ ਦੇਸ਼ ਦੇ ਜਿਹੜਾ ਰਾਸ਼ਟਰਪਤੀ ਆ ਦ੍ਰੋਪਦੀ ਮੁਰਮੂ ਜੀ, ਉਹਨਾਂ ਦੇ ਵੱਲੋਂ ਡਿਨਰ ਨੂੰ ਲੈ ਕੇ ਜਿਹੜਾ ਇੱਕ ਸੁਭਾਵਿਕ ਹੁੰਦਾ ਏ, ਇੱਕ ਇਹਨਾਂ ਗਤੀਵਿਧੀਆਂ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਜਿਹੜੀ ਹੁੰਦੀ ਹੈ ਕਿ ਕਰਨਾ ਹੁੰਦਾ ਹੈ, ਜਿਸ ਦੇ ਵਿੱਚ ਕਿ ਜਿਹੜੀ ਸੁਰਖੀਆਂ ਬਣਦੀਆਂ ਪਈਆਂ ਨੇ ਕਿ ਜਿਹੜੇ ਆਪਣੇ Congress ਦੇ ਮੇਨ ਆਗੂ ਨੇ, ਵੱਡੇ ਆਗੂ ਸਨ, ਉਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ।
ਜੀ, ਬਿਲਕੁਲ ਬਿਲਕੁਲ।
Aam Aadmi Party ਦੇ ਮੁੱਖ ਬੁਲਾਰਿਆਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਚੌਦਾਂ ਤੋਂ ਸੋਲਾਂ ਤੱਕ, ਚੌਦਾਂ ਤੋਂ ਸੋਲਾਂ ਸਤੰਬਰ ਦੇ ਵਿੱਚ ਵਿੱਚ ਦੇਸ਼ ਦੇ ਜਿਹੜੇ Aam Aadmi Party ਦੇ ਕਨਵੀਨਰ ਨਾ ਉਹ ਅਰਵਿੰਦ ਕੇਜਰੀਵਾਲ ਸਾਹਿਬ ਉਹ ਆਉਣਗੇ ਅਤੇ ਇਸ ਦੇ ਵਿੱਚ ਉਹ ਜਿਹੜੇ ਕਿ ਇੰਡਸਟਰੀ ਦੇ ਸਨਅਤਕਾਰ ਨੇ ਉਹਨਾਂ ਦੇ ਨਾਲ ਮੀਟਿੰਗਸ ਕਰਨਗੇ।
ਜੀ ਜੀ। ਨਰਿੰਦਰ ਜੀ, ਪਰ ਇਹ ਸਭ ਦੇ ਵਿੱਚ ਜਿਹੜੀ ਅਨਮੋਲ ਗਗਨ ਮਾਨ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਸਮਰਥਨ ਦੇਣ ਤੋਂ ਜਿਹੜਾ ਉਹ ਇਨਕਾਰ ਕਰ ਦਿੱਤਾ ਹੈ, ਕਿ ਕਿਉਂਕਿ ਅਲਾਈਅੰਸ ਦੇ ਵਿੱਚ ਤਾਂ ਦੇਖਿਆ ਜਾ ਰਿਹਾ ਕਿ ਸਾਰੀ ਪਾਰਟੀਆਂ ਇੱਕੋ ਨਾਲ ਨੇ, ਪਰ Punjab ਦੇ ਗੱਠਜੋੜ ਨੂੰ ਲੈ ਕੇ ਜੋ ਵਿਰੋਧਤਾ ਦੇਖੀ ਜਾ ਰਹੀ ਹੈ ਜੋ ਸਾਹਮਣੇ, ਉਸੇ ਨੂੰ ਲੈ ਕੇ ਅਨਮੋਲ ਗਗਨ ਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਕਿ ਅਸੀਂ ਤਾਂ ਸਮਰਥਨ ਨਹੀਂ ਦੇਵਾਂਗੇ Congress ਦੇ ਨਾਲ।
ਹੂੰ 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 ਜੀ ਹੂੰ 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 ਕਿ ਜਿਵੇਂ ਅਨਮੋਲ ਗਗਨ ਮਾਨ ਜੀ ਸਾਡੇ ਮੰਤਰੀ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ Congress ਦੇ ਨਾਲ ਮਿਲ ਕੇ ਕੰਮ ਨਹੀਂ ਕਰਾਂਗੇ।
ਜੀ ਨਹੀਂ।
ਭਾਵੇਂ ਕਿ ਦੂਸਰੇ ਪਾਸੇ Congress ਦੇ ਵੱਲੋਂ ਜੇਕਰ ਗੱਲ ਕੀਤੀ ਜਾਵੇ, ਉਹਨਾਂ ਦੇ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਵੀ Aam Aadmi Party ਦੇ ਨਾਲ ਮਿਲ ਕੇ ਕੰਮ ਨਹੀਂ ਕਰਨਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ। ਅੱਜ ਦੇ ਪ੍ਰੋਗਰਾਮ ਰਾਜ ਜਾਂ ਸੇਵਾ ਦੇ ਵਿੱਚ SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕੁਝ ਅਹਿਮ ਮੁੱਦਿਆਂ ਤੇ ਗੱਲਬਾਤ ਕਰਾਂਗੇ, ਜਿਵੇਂ ਕਿ ਸਭ ਤੋਂ ਪਹਿਲਾਂ G twenty, ਜੋ ਕਿ G twenty one ਹੋ ਚੁੱਕਾ ਹੈ, ਹੋਰ ਕੀ ਕੁਝ ਅਪਡੇਟ ਹੈ ਗੱਲ ਕਰਾਂਗੇ। ਇਸ ਦੇ ਨਾਲ ਹੀ ਅਸੀਂ ਗੱਲਬਾਤ ਕਰਾਂਗੇ ਕਿ Punjab ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਤੋਂ ਫਿਰ ਤੋਂ ਦੌਰਾ ਕੀਤਾ ਜਾ ਰਿਹਾ ਹੈ, ਤੇ ਸਭ ਤੋਂ ਅਹਿਮ ਤੇ ਵੱਡੀ ਗੱਲ ਕਿ ਆਪਣੇ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਜਿਹੜਾ ਡਿਨਰ ਦਾ ਸੱਦਾ ਦਿੱਤਾ ਗਿਆ ਹੈ, ਉਹਨਾਂ ਦੇ ਵਿੱਚ Congress ਦੇ ਹਾਈ ਕਮਾਨ ਵਰਗੇ ਵੱਡੇ ਆਗੂਆਂ ਨੂੰ ਸੱਦਾ ਨਹੀਂ ਦਿੱਤਾ ਗਿਆ, ਬੜੀ ਅਹਿਮ ਗੱਲ ਹੈ। ਤੇ ਇਸੇ ਦੇ ਵਿੱਚ ਇੱਕ ਗੱਲ ਕਰ ਲੈਂਦੇ ਹਾਂ ਕਿ ਖਬਰ ਆ ਰਹੀ ਹੈ ਕਿ ਬੇਜ਼ੁਬਾਨਾਂ ਦੇ ਲਈ ਵੀ ਜਿਹੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਸੀ ਹਾਲੇ ਕੁਝ ਦਿਨ ਪਹਿਲਾਂ ਹੀ, ਉਹਨਾਂ ਦੇ ਉੱਪਰ ਵੀ ਇੱਕ ਫਿਰ ਤੋਂ ਪ੍ਰਤੀਬੰਧ ਲੱਗ ਚੁੱਕਾ ਹੈ। ਤੇ ਨਾਲ ਸਾਰੇ ਮੁੱਦਿਆਂ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਨਰਿੰਦਰ ਜੀ।
ਹੂੰ
ਨਰਿੰਦਰ ਜੀ, ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰ ਲੈਂਦੇ ਹਾਂ ਜਿਸ ਤਰੀਕੇ ਦਾ ਮਾਹੌਲ ਹੈ, ਜੀ ਵੀਹ ਦਾ ਜਿਹੜਾ ਹੈ ਉਹ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ, ਹੁਣ ਇਸ ਦਾ ਨਾਮ ਵੀ ਜੀ ਵੀਹ ਹੋ ਚੁੱਕਾ ਹੈ, ਤੇ ਕੀ ਕੁਝ ਅਪਡੇਟ ਹੈ?
ਹੂੰ ਜੀ ਹੂੰ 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 ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਦਰਸ਼ਕਾਂ ਦਾ ਤੇ ਅੱਜ ਦੇ ਸ਼ੋਅ ਦੇ ਵਿੱਚ ਸਭ ਤੋਂ ਪਹਿਲਾਂ ਦੇਸ਼ ਦੀ ਸਭ ਤੋਂ ਵੱਡੀ ਖਬਰ, G twenty summit ਚੱਲਦਾ ਪਿਆ, ਜਿਸ ਦਾ ਤੁਸੀਂ ਜ਼ਿਕਰ ਕੀਤਾ ਹੈ ਕਿ ਨਾਮ ਬਦਲ ਗਿਆ ਹੈ।
ਜੀ ਜੀ
ਇਹ ਨਾਮ G twenty ਹੋ ਗਿਆ ਇਸ ਕਰਕੇ ਹੈ ਕਿਉਂਕਿ ਇਸ ਦੇ ਵਿੱਚ ਹੁਣ ਅਫਰੀਕਨ ਯੂਨੀਅਨ ਜਿਹੜਾ ਸੰਘ ਵਾ ਉਹ ਐਡ ਆਨ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਜੇਕਰ ਮੰਨਿਆ ਜਾਵੇ ਤਾਂ ਅਫਰੀਕਨ ਯੂਨੀਅਨ ਸੰਘ ਦੇ ਵਿੱਚ ਹੀ ਤਕਰੀਬਨ ਮੰਨਿਆ ਜਾ ਰਿਹਾ ਕਿ ਪਚਵੰਜਾ ਦੇਸ਼ ਆ ਜਾਂਦੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਸੰਘ ਹੈ, ਜੋ ਕਿ ਹੁਣ ਇਸ ਗਰੁੱਪ ਆਫ ਜਿਹੜੇ ਕੰਟਰੀ ਸੀਗੀਆਂ ਉਸ ਦੇ ਵਿੱਚ ਇੱਕ ਹੋਰ ਐਡ ਆਨ ਹੋ ਗਿਆ, ਜਿਸ ਕਰਕੇ G twenty one summit ਨੂੰ ਹੁਣ G twenty one ਕਰ ਦਿੱਤਾ ਗਿਆ ਹੈ।
ਬਿਲਕੁਲ ਬਿਲਕੁਲ
ਪਰ ਇਸ ਸਭ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਅੱਜ ਸ਼ੁਰੂਆਤ ਦੇ ਵਿੱਚ ਜਿਸ ਤਰ੍ਹਾਂ ਹੀ ਬੈਠਕ ਸ਼ੁਰੂਆਤ ਹੁੰਦੀ ਹੈ, ਦੋ ਦਿਨ ਦੀ ਬੈਠਕ ਹੈ, ਜਿਸ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਜਿਵੇਂ ਹੀ ਬੈਠਦੇ ਨੇ ਤਾਂ ਸਭ ਤੋਂ ਵੱਡੀ ਗੱਲ ਦੇਖਣ ਨੂੰ ਮਿਲਦੀ ਹੈ ਕਿ ਇੱਕ ਨੇਮ ਪਲੇਟ ਜਿਹੜੀ ਕਿ ਪੀਐਮ ਦੇ ਸਾਹਮਣੇ ਲੱਗੀ ਹੁੰਦੀ ਹੈ ਉਸ ਤੇ ਭਾਰਤ ਲਿਖਿਆ ਹੁੰਦਾ ਹੈ, ਜਿਸ ਤੋਂ ਕਿ ਸੁਰਖੀਆਂ ਸ਼ੁਰੂ ਹੋ ਜਾਂਦੀਆਂ ਨੇ।
ਜੀ ਬਿਲਕੁਲ ਸ਼ੁਰੂ ਹੋ ਜਾਂਦੇ, ਬਿਲਕੁਲ
ਤੇ ਸਭ ਤੋਂ ਪਹਿਲਾਂ ਇੱਕ ਮੰਦਭਾਗੀ ਖਬਰ ਦੁਨੀਆ ਤੋਂ ਆਈ, ਜਿੱਥੇ ਕਿ ਮਾਸਕੋ ਦੇ ਵਿੱਚ ਵੱਡਾ ਭੂਚਾਲ ਆਇਆ, ਅਰਥਕੁਇਕ ਆਇਆ, ਜਿਸ ਦੇ ਵਿੱਚ ਜਿਹੜੀ ਕਿ ਹੁਣ ਤੱਕ ਦੀ ਜੋ ਅਪਡੇਟ ਹੈ ਇਹ ਅਪਡੇਟ ਵੱਧਦੀ ਹੈ।
ਬਿਲਕੁਲ
ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਦੋ ਸੌ ਨੱਬੇ ਦੇ ਕਰੀਬ ਲੋਕਾਂ ਦੀ ਮੌਤ ਹੋ ਚੁੱਕੀ ਹੈ। ਜਿਸ ਤੋਂ ਬਾਅਦ ਕਿ ਇਸ summit ਦੀ ਸ਼ੁਰੂਆਤ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਸ਼ਰਧਾਂਜਲੀ ਦਿੱਤੀ ਗਈ ਉਹਨਾਂ ਦੀ ਆਤਮਾਵਾਂ ਨੂੰ ਸ਼ਾਂਤੀ, ਤੇ ਨਾਲ ਦੀ ਨਾਲ ਇਹ ਕਿਹਾ ਗਿਆ ਹੈ ਕਿ ਅਸੀਂ ਮਾਸਕੋ ਦੇ ਨਾਲ ਖੜ੍ਹੇ ਹਾਂ।
ਜੀ
ਇਸ ਸਭ ਦੇ ਵਿੱਚ ਇਸ ਤੋਂ ਬਾਅਦ ਹੀ ਜਿਵੇਂ ਕਿ ਸ਼ੁਰੂਆਤ ਹੁੰਦੀ ਹੈ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਇਹ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਅਸੀਂ ਜੋ ਮੇਨ ਮੁੱਦਿਆਂ ਤੇ ਗੱਲਬਾਤ ਕਰਨੀ ਉਹ ਬਹੁਤ ਹੀ ਸਾਰਥਿਕਤਾ ਦੀ ਅਤੇ ਬਹੁਤ ਹੀ ਕਹਿੰਦੇ ਆ ਕਿ ਪੋਜ਼ਿਟਿਵਿਟੀ ਨਾਲ ਕੰਮ ਕਰਾਂਗੇ, ਗੱਲਬਾਤ ਕਰਾਂਗੇ।
ਜੀ
ਅਜਿਹੇ ਕਈ ਮੁੱਦੇ ਜਿਹੜੇ ਕਿ G twenty summit ਦੇ ਵਿੱਚ ਅਕਸਰ ਦੇਖਣ ਨੂੰ ਮਿਲਦੇ ਨੇ, ਜਿਸ ਦੇ ਵਿੱਚ ਸ਼ੁਰੂਆਤ ਦੇ ਵਿੱਚ ਹੀ ਜਿਹੜਾ ਆਪਾਂ ਸਭ ਤੋਂ ਪਹਿਲਾਂ ਜ਼ਿਕਰ ਕੀਤਾ ਕਿ ਇੱਕ ਸੰਘ, ਅਫਰੀਕਨ ਸੰਘ ਜੁੜ ਗਿਆ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਹੁਣ ਆਉਣ ਵਾਲੇ ਘੰਟਿਆਂ ਦੇ ਵਿੱਚ ਕੀ ਨਵੇਂ ਅਪਡੇਟਸ ਆਉਣਗੇ ਇਸ ਤੇ ਸਾਡੀ ਨਜ਼ਰ ਬਣੀ ਰਹੇਗੀ।
ਜੀ
ਹੂੰ
ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਠੀਕ ਹੈ, ਜਿਹੜੇ ਨਵੇਂ ਸੰਘ ਜੁੜੇ ਉਹਦੇ ਕਰਕੇ ਜੀ ਇੱਕੀ ਹੋ ਗਿਆ। ਇਸ ਦੇ ਨਾਲ ਤੁਸੀਂ ਇਹ ਵੀ ਦੱਸਿਆ ਕਿ ਨੇਮ ਪਲੇਟ ਦੇ ਉੱਪਰ ਜੇ ਭਾਰਤ ਲਿਖਿਆ ਗਿਆ, ਇਸ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਇਸ਼ੂ ਜਿਹੜਾ ਉਹ ਕ੍ਰੀਏਟ ਹੋ ਰਿਹਾ ਹੈ ਕਿ ਤੇ ਕੀ ਲੱਗਦਾ ਜਿਹੜਾ ਭਾਰਤ ਹੁਣ ਨਾਮ ਦਿੱਤਾ ਗਿਆ ਹੈ, ਇਹ ਹੁਣ ਜਿੱਥੇ ਜਿੱਥੇ ਵੀ ਇੰਡੀਆ ਹੈਗਾ ਉਹ ਸਭ ਨਾਮ ਚੇਂਜ ਕੀਤੇ ਜਾਣਗੇ?
ਹੂੰ ਜੀ ਹੂੰ ਜੀ ਹੂੰ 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 ਦੇਖੋ, ਇਸ ਤਰ੍ਹਾਂ ਹੈ ਕਿ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਜਿਹੜਾ ਵਿਸ਼ੇਸ਼ ਇਜਲਾਸ ਬੁਲਾਇਆ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਉਸ 'ਤੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ, ਇਸ ਕਰਕੇ ਕਿਉਂਕਿ ਇਹ ਆਮ ਨਹੀਂ ਹੁੰਦਾ।
ਜੀ ਬਿਲਕੁਲ ਬਿਲਕੁਲ
ਵਿਸ਼ੇਸ਼ ਇਜਲਾਸ ਜੇਕਰ ਸਦਨ ਦੀ ਗੱਲ ਕੀਤੀ ਜਾਵੇ ਤਾਂ ਆਮ ਨਹੀਂ ਹੁੰਦਾ। ਇਸ ਦੇ ਵਿੱਚ ਦੋ ਚੀਜ਼ਾਂ ਬੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਇੱਕ ਪਾਸੇ ਜਿਸ ਤਰ੍ਹਾਂ ਦੇਸ਼ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਹੈ ਉਸ ਦੇ ਵੱਲੋਂ ਵਨ ਨੇਸ਼ਨ ਵਨ ਵੋਟ ਦੀ ਗੱਲ ਕੀਤੀ ਗਈ, ਵਨ ਇਲੈਕਸ਼ਨ ਦੀ ਗੱਲ ਕੀਤੀ ਗਈ ਕਿ ਇਸ ਤੇ ਕੋਈ ਸੰਵਿਧਾਨ ਦੇ ਵਿੱਚ ਆਰਡੀਨੈਂਸ ਪਾਸ ਹੁੰਦਾ ਹੈ, ਅਮੈਂਡਮੈਂਟ ਹੁੰਦੀ ਹੈ, ਤੇ ਦੂਸਰੇ ਪਾਸੇ ਜਿਹੜਾ ਆਪਾਂ ਦੇਸ਼ ਦਾ ਨਾਮ ਦੀ ਗੱਲ ਕਰਦੇ ਪਏ ਆ, ਜੇ ਇੰਡੀਆ ਤੋਂ ਭਾਰਤ ਹੁੰਦਾ ਤਾਂ ਉਸ ਦੇ ਵਿੱਚ ਕਿਵੇਂ ਕਾਨੂੰਨ ਪਾਸ ਹੁੰਦਾ, ਅਮੈਂਡਮੈਂਟਸ ਹੁੰਦੀਆਂ ਨੇ, ਤੇ ਉਸ ਕਾਨੂੰਨ ਨੂੰ ਲੈ ਕੇ ਕੀ ਅੱਗੇ ਦੇ ਵਿਰੋਧੀ ਪਾਰਟੀਆਂ ਦੇ ਵੱਲੋਂ ਸਵਾਲ ਚੁੱਕੇ ਜਾਂਦੇ, ਇਸ ਕਰਕੇ ਇਹ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਜੀ।
ਬਿਲਕੁਲ ਬਿਲਕੁਲ ਬਹੁਤ ਵੱਡਾ ਮੁੱਦਾ ਹੈ। ਇਹਦੇ ਨਾਲ ਹੀ ਆਪਾਂ ਗੱਲ ਕਰ ਲੈਂਦੇ ਆਪਣੇ ਦੇਸ਼ ਦੇ ਰਾਸ਼ਟਰਪਤੀ ਦੀ, ਜੋ ਕਿ ਬਹੁਤ ਵੱਡੀ ਅਪਡੇਟ ਹੈ, ਅਹਿਮ ਮੁੱਦਾ ਬਣ ਚੁੱਕਿਆ ਹੈ, ਕਿਉਂਕਿ ਉਹਨਾਂ ਦੇ ਵੱਲੋਂ ਲੰਚ ਦਾ ਸੌਰੀ ਡਿਨਰ ਦਾ ਜਿਹੜਾ ਆ ਉਹ ਸੱਦਾ ਦਿੱਤਾ ਗਿਆ, ਪਰ ਉਸ ਦੇ ਵਿੱਚ ਹਾਈ ਕਮਾਨ ਵਰਗੇ ਵੱਡੇ ਆਗੂਆਂ ਨੂੰ ਸੱਦਾ ਨਹੀਂ ਦਿੱਤਾ ਗਿਆ, ਜੋ ਇਸ ਟਾਈਮ ਬਹੁਤ ਸੁਰਖੀਆਂ ਬਣੀ ਹੋਈ।
ਦੇਖੋ, ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਸਾਡੇ ਦੇਸ਼ ਦੇ ਜਿਹੜਾ ਰਾਸ਼ਟਰਪਤੀ ਆ ਦ੍ਰੌਪਦੀ ਮੁਰਮੂ ਜੀ, ਉਹਨਾਂ ਦੇ ਵੱਲੋਂ ਡਿਨਰ ਨੂੰ ਲੈ ਕੇ ਜਿਹੜਾ ਇੱਕ ਸੁਭਾਵਿਕ ਹੁੰਦਾ ਏ, ਇੱਕ ਇਹਨਾਂ ਗਤੀਵਿਧੀਆਂ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਜਿਹੜੀ ਹੁੰਦੀ ਹੈ ਕਿ ਕਰਨਾ ਹੁੰਦਾ ਹੈ, ਜਿਸ ਦੇ ਵਿੱਚ ਕਿ ਜਿਹੜੀ ਸੁਰਖੀਆਂ ਬਣਦੀਆਂ ਪਈਆਂ ਨੇ ਕਿ ਜਿਹੜੇ ਆਪਣੇ Congress ਦੇ ਮੇਨ ਆਗੂ ਨੇ, ਭਾਵੇਂ ਕਿ ਉਹ ਸੋਨੀਆ ਗਾਂਧੀ ਜੀ ਦੀ ਗੱਲ ਕੀਤੀ ਜਾਵੇ ਜਾਂ Congress ਪ੍ਰਧਾਨ ਮੱਲਿਕਾਰਜੁਨ ਖੜਗੇ ਦੀ ਗੱਲ ਕੀਤੀ ਜਾਵੇ, ਇਸ ਦੇ ਨਾਲ ਹੀ ਕਈ ਅਜਿਹੇ ਆਗੂ ਨੇ ਜਿਹੜੇ ਕਿ ਵੱਡੇ ਆਗੂ ਸਨ, ਉਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ। ਪਰ ਇਸ ਸਭ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਿਆ ਹੈ ਕਿ ਦੂਸਰੇ ਪਾਸੇ ਸੱਦਾ ਸਾਡੇ ਐਕਸ ਪੀਐਮ ਮਨਮੋਹਨ ਸਿੰਘ ਜੀ ਨੂੰ ਦਿੱਤਾ ਗਿਆ, ਡਾਕਟਰ ਮਨਮੋਹਨ ਸਿੰਘ।
ਜੀ
ਇਸ ਕਰਕੇ ਇਹ ਕੰਟਰੋਵਰਸ਼ੀਅਲ ਹੋ ਗਿਆ ਕਿ ਉਹੀ Congress ਪਾਰਟੀ ਦੇ ਜਿਹੜੇ ਹੁਣ ਦੇ ਪ੍ਰਧਾਨ ਆ ਮੱਲਿਕਾਰਜੁਨ ਖੜਗੇ, ਉਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ। ਦੂਸਰੇ ਪਾਸੇ ਡਾਕਟਰ ਮਨਮੋਹਨ ਸਿੰਘ ਜਿਹੜੇ ਕਿ Congress ਦੇ ਹੀ ਸਨ ਪਹਿਲਾਂ ਤੇ ਦੇਸ਼ ਦੇ ਐਕਸ ਪੀਐਮ ਰਹੇ ਨੇ, ਉਹਨਾਂ ਨੂੰ ਸੱਦਾ ਦਿੱਤਾ ਗਿਆ। ਇਸ ਕਰਕੇ ਇਹ ਕਿਤੇ ਨਾ ਕਿਤੇ ਵਿਵਾਦਤ ਹੋ ਗਿਆ। ਇਸ ਤਰ੍ਹਾਂ ਮੰਨ ਸਕਦੇ ਹਾਂ ਕਿ ਜਿਵੇਂ ਹੀ G twenty ਸੰਮੇਲਨ ਸ਼ੁਰੂ ਹੋਇਆ ਤਾਂ ਵਿਵਾਦਾਂ ਦਾ ਦੌਰ ਵੀ ਸ਼ੁਰੂ ਹੋ ਗਿਆ। ਪਰ ਇਸ ਸਭ ਦੇ ਵਿੱਚ ਇਹ ਵੀ ਨਾਲ ਹੁਣ ਸਾਹਮਣੇ ਆ ਰਿਹਾ ਹੈ ਕਿ ਜਿਸ ਤਰ੍ਹਾਂ ਸੱਦਾ ਦਿੱਤਾ ਗਿਆ ਮਨਮੋਹਨ ਸਿੰਘ ਜੀ ਨੂੰ, ਡਾਕਟਰ ਮਨਮੋਹਨ ਸਿੰਘ ਜੀ ਨੂੰ, ਤੇ ਨਾਲ ਦੀ ਨਾਲ ਹੀ ਦੇਵੇ ਗੌੜਾ ਸਾਹਿਬ ਨੂੰ, ਤਾਂ ਉਹਨਾਂ ਦੇ ਵੱਲੋਂ ਸਿਹਤ ਸਿਹਤ ਦਾ ਹਵਾਲਾ ਦੇ ਕੇ ਉਸ ਸੱਦੇ ਨੂੰ ਨਕਾਰ ਦਿੱਤਾ ਗਿਆ ਹੈ ਜੀ।
ਅੱਗੇ ਗੱਲ ਕਰ ਲੈਂਦੇ ਕਿ Punjab ਦੀ, ਤੇ Punjab ਦੇ ਵਿੱਚ ਜਿਸ ਤਰ੍ਹਾਂ ਦੇ ਮਾਹੌਲ ਬਣੇ, ਹਾਲਾਤ ਹੈਗੇ ਨੇ, ਦਿੱਲੀ ਦੇ ਜਿਹੜੇ ਕਨਵੀਨਰ ਹੈਗੇ ਅਰਵਿੰਦ ਕੇਜਰੀਵਾਲ, ਉਹ ਇੱਕ ਵਾਰ ਫਿਰ ਤੋਂ Punjab ਦਾ ਦੌਰਾ ਕਰਨ ਕਰਨ ਆ ਰਹੇ ਨੇ, ਤੇ ਕੀ ਲੱਗਦਾ ਹੈ ਕਿ ਇਸ ਦੇ ਪਿੱਛੇ ਕੀ ਕੁਝ ਰਣਨੀਤੀ ਹੋ ਸਕਦੀ ਹੈ ਜਾਂ ਕੀ ਅਪਡੇਟ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਜਿਸ ਤਰ੍ਹਾਂ ਹੀ ਇਹ ਇੰਡੀਆ ਅਲਾਈਅੰਸ ਬਣਿਆ ਤਾਂ ਉਸ ਦੇ ਵਿੱਚ ਜਿਹੜਾ ਚਿਹਰਾ ਦੇਖਣ ਨੂੰ ਮਿਲਦਾ ਪਿਆ ਸੀ ਕਿ ਰਾਹੁਲ ਗਾਂਧੀ ਸਾਹਿਬ ਦੇ ਨਾਲ ਜਿਸ ਤਰ੍ਹਾਂ ਭਗਵੰਤ ਮਾਨ ਜੀ ਹੁਣ Punjab ਦੇ ਮੁੱਖ ਮੰਤਰੀ ਤੇ ਨਾਲ ਦੀ ਨਾਲ ਅਰਵਿੰਦ ਕੇਜਰੀਵਾਲ ਕਨਵੀਨਰ ਨੇ Aam Aadmi Party ਦੇ, ਉਹ ਚਿਹਰਾ ਦੇਖਦੇ ਨੂੰ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਖੜਾ ਹੋ ਜਾਂਦਾ ਸੀ ਕਿ ਕਿਸੇ ਸਮੇਂ ਦਿੱਲੀ ਦੇ ਵਿੱਚ, ਜਿਹੜਾ ਕਿ ਸਾਡੇ ਦੇਸ਼ ਦੀ ਰਾਜਧਾਨੀ ਹੈ, ਇਹ ਪਾਰਟੀਆਂ ਆਪਸ ਦੇ ਵਿੱਚ ਇਸ ਤਰ੍ਹਾਂ ਲੜਦੀਆਂ ਸਨ ਕਿ ਜਿਵੇਂ ਕਿ ਕੋਈ ਨਿੱਜੀ ਲੜਾਈ ਹੋਵੇ, ਪਰ ਕਿਉਂਕਿ ਕਹਿੰਦੇ ਕਹਿੰਦੇ ਇਹ ਰਾਜਨੀਤਿਕ ਲੜਾਈ ਹੁੰਦੀ ਹੈ, ਪਰ ਹੁਣ ਉਹੀ ਦਲ ਇਕੱਠੇ ਹੋਏ ਨੇ ਤੇ ਉਸ ਤੋਂ ਬਾਅਦ ਇਹ ਦੌਰਾ ਬੜਾ ਹੀ ਇੱਕ ਵਿਸ਼ੇਸ਼ ਮੰਨਿਆ ਜਾ ਰਿਹਾ ਹੈ। ਭਾਵੇਂ ਕਿ ਜੇਕਰ Aam Aadmi Party ਦੇ ਮੁੱਖ ਬੁਲਾਰਿਆਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਚੌਦਾਂ ਤੋਂ ਸੋਲਾਂ ਤੱਕ, ਚੌਦਾਂ ਤੋਂ ਸੋਲਾਂ ਸਤੰਬਰ ਦੇ ਵਿੱਚ ਵਿੱਚ ਦੇਸ਼ ਦੇ ਜਿਹੜੇ Aam Aadmi Party ਦੇ ਕਨਵੀਨਰ ਨਾ ਉਹ ਅਰਵਿੰਦ ਕੇਜਰੀਵਾਲ ਸਾਹਿਬ, ਉਹ ਆਉਣਗੇ।
ਅਤੇ ਇਸ ਦੇ ਵਿੱਚ ਉਹ ਜਿਹੜੇ ਕਿ ਇੰਡਸਟਰੀ ਦੇ ਸਨਅਤਕਾਰ ਨੇ, ਉਹਨਾਂ ਦੇ ਨਾਲ ਮੀਟਿੰਗਸ ਕਰਨਗੇ।
ਜੀ ਜੀ ਜੀ
ਇਹ ਮੀਟਿੰਗ ਦਾ ਦੌਰ ਜਲੰਧਰ ਹੋਵੇ, ਅੰਮ੍ਰਿਤਸਰ ਹੋਵੇ, ਚੰਡੀਗੜ੍ਹ ਹੋਵੇ, ਚੱਲਦਾ ਆਵੇਗਾ। ਤੇ ਇਸ ਸਭ ਦੇ ਵਿੱਚ, ਇਹਨਾਂ ਮੀਟਿੰਗਾਂ ਦੇ ਵਿੱਚ ਕੀ ਨਜ਼ਰ, ਜਿਹੜਾ ਮੁੱਖ ਰੌਲਾ ਬਣਿਆ ਸੀਗਾ ਕਿ Punjab ਦੇ ਵਿੱਚ ਇਕਜੁੱਟਤਾ ਨਹੀਂ ਦਿਖਾਈ ਦੇ ਰਹੀ, ਉਹ ਭਾਵੇਂ ਕਿ Aam Aadmi Party ਦੇ ਮੰਤਰੀਆਂ ਦੀ ਗੱਲ ਹੋਵੇ, ਕੈਬਨਿਟ ਮੰਤਰੀਆਂ ਦੀ ਗੱਲ ਹੋਵੇ, ਕਿਉਂਕਿ ਦੇਸ਼ ਦਾ ਜਿਹੜਾ ਅਲਾਇੰਸ ਬਣਿਆ ਉਸ ਦੇ ਵਿੱਚ ਤਾਂ ਇਕੱਠੇ ਹੋ ਗਏ, ਪਰ Punjab ਦੇ ਵਿੱਚ ਇਕੱਠੇ ਨਹੀਂ ਦਿਖੇ, ਇਸ ਕਰਕੇ।
ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। Punjab ਦੇ ਵਿੱਚ ਗੱਠਜੋੜ ਨੂੰ ਲੈ ਕੇ ਕੋਈ ਸਮਰਥਨ ਨਹੀਂ ਦਿਖ ਰਿਹਾ ਹੈ ਕਿ ਆਪ ਜਾਂ Congress ਦੇ ਵਿੱਚ ਕੋਈ ਸਮਰਥਨ ਦਿਖੇਗਾ।
ਹੂੰ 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 ਜੀ
ਸ਼ਾਇਦ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਹੋ ਸਕਦਾ ਕੇਜਰੀਵਾਲ ਜੀ ਦਾ ਜਿਹੜਾ ਦੌਰਾ ਹੈਗਾ ਇਸ ਚੀਜ਼ ਨੂੰ ਹੋ ਸਕਦਾ ਹੈ।
ਹੂੰ ਹੂੰ ਜੀ ਹੂੰ ਹੂੰ ਹੂੰ
ਨਰਿੰਦਰ ਜੀ, ਪਰ ਇਹ ਸਭ ਦੇ ਵਿੱਚ ਜਿਹੜੀ ਅਨਮੋਲ ਗਗਨ ਮਾਨ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਸਮਰਥਨ ਦੇਣ ਤੋਂ ਜਿਹੜਾ ਉਹ ਇਨਕਾਰ ਕਰ ਦਿੱਤਾ ਹੈ ਕਿ ਕਿਉਂਕਿ ਅਲਾਇੰਸ ਦੇ ਵਿੱਚ ਤਾਂ ਦੇਖਿਆ ਜਾ ਰਿਹਾ ਕਿ ਸਾਰੀ ਪਾਰਟੀਆਂ ਇੱਕੋ ਨਾਲ ਨੇ, ਪਰ Punjab ਦੇ ਗੱਠਜੋੜ ਨੂੰ ਲੈ ਕੇ ਜੋ ਵਿਰੋਧਤਾ ਦੇਖੀ ਜਾ ਰਹੀ ਹੈ ਜੋ ਸਾਹਮਣੇ, ਉਸੇ ਨੂੰ ਲੈ ਕੇ ਅਨਮੋਲ ਗਗਨ ਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਕਿ ਅਸੀਂ ਤਾਂ ਸਮਰਥਨ ਨਹੀਂ ਦੇਵਾਂਗੇ Congress ਦੇ ਨਾਲ।
ਹੂੰ ਹੂੰ ਜੀ ਹੂੰ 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 ਠੀਕ ਹੈ। ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ ਕਿ ਇਸ ਦੌਰੇ ਦੇ ਵਿੱਚ ਲੱਗਦੀ ਪਈ ਹੈ, ਉਹ ਇਹੀ ਲੱਗਦੀ ਪਈ ਹੈ ਕਿ ਗੁੱਸੇ ਦੇ ਵਿੱਚ ਹੈ ਜਿਹੜਾ ਸੈਂਟਰ ਦੇ ਵਿੱਚ ਮੇਨ ਸੰਘ ਵਾ, ਜੋ ਅਰਵਿੰਦ ਕੇਜਰੀਵਾਲ ਸਾਹਿਬ ਨੇ, ਉਹ ਕਿਤੇ ਨਾ ਕਿਤੇ ਨਾਰਾਜ਼ ਹੈ Punjab ਦੀ ਕੈਬਨਿਟ ਤੋਂ, ਕਿਉਂਕਿ ਭਾਵੇਂ ਕਿ ਅਲਾਇੰਸ ਨੂੰ ਇਹ ਮੰਨਿਆ ਜਾ ਰਿਹਾ ਹੈ ਕਿ ਇਹ ਇੱਕ ਅਜਿਹਾ ਅਲਾਇੰਸ ਹੈ ਜਿਸ ਕਰਕੇ ਦੇਸ਼ ਦੀ ਸਿਆਸਤ ਜਿਹੜੀ ਹੈ ਉਹ ਬਦਲ ਸਕਦੀ ਹੈ, ਪਰ ਜੇਕਰ ਛੋਟੇ ਸਟੇਟਾਂ ਦੇ ਵਿੱਚ ਮੰਤਰੀ ਆਪਸ ਦੇ ਵਿੱਚ ਤਾਲਮੇਲ ਨਹੀਂ ਰੱਖਣਗੇ ਤਾਂ ਵੱਡੇ ਅਲਾਇੰਸ ਤੇ ਅਸਰ ਪਵੇਗਾ।
ਜੀ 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 ਬਿਲਕੁਲ ਬਦਲ ਸਕਦਾ ਜੀ
ਇਸ ਕਰਕੇ ਇਹ ਦੌਰਾ ਭਾਵੇਂ ਕਿ ਸਨਅਤਕਾਰਾਂ ਦੀ ਮੀਟਿੰਗ ਦੱਸੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਸਿਆਸੀ ਪੰਡਤ ਨੇ ਉਹ ਇਹ ਮੰਨਦੇ ਪਏ ਨੇ ਕਿ ਜਿਵੇਂ ਅਨਮੋਲ ਗਗਨ ਮਾਨ ਜੀ ਸਾਡੇ ਮੰਤਰੀ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਅਸੀਂ Congress ਦੇ ਨਾਲ ਮਿਲ ਕੇ ਕੰਮ ਨਹੀਂ ਕਰਾਂਗੇ।
ਬਿਲਕੁਲ ਜੀ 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 ਨਹੀਂ
ਭਾਵੇਂ ਕਿ ਦੂਸਰੇ ਪਾਸੇ Congress ਦੇ ਵੱਲੋਂ ਜੇਕਰ ਗੱਲ ਕੀਤੀ ਜਾਵੇ, ਉਹਨਾਂ ਦੇ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਵੀ Aam Aadmi Party ਦੇ ਨਾਲ ਮਿਲ ਕੇ ਕੰਮ ਨਹੀਂ ਕਰਨਾ। ਭਾਵੇਂ ਇਸ ਦੇ ਵਿੱਚ ਗੱਲ ਕੀਤੀ ਜਾਵੇ Congress Punjab ਪ੍ਰਧਾਨ ਰਾਜਾ ਵੜਿੰਗ ਦੀ, ਜਾਂ ਫਿਰ ਦੂਸਰੇ ਪਾਸੇ ਐਲਓਪੀ ਜਿਹੜੇ ਸਪੋਕਸਪਰਸਨ ਆ ਬਾਜਵਾ ਸਾਹਿਬ, ਉਹਨਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ Congress Congress ਜਿਹੜੀ ਆ Aam Aadmi Party ਨਾਲ ਮਿਲ ਕੇ ਕੰਮ ਨਹੀਂ ਕਰੇਗੀ।
ਜੀ ਜੀ
ਪਰ ਬੀਤੇ ਦਿਨ ਦੇਖਿਆ ਗਿਆ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਸਿਪਾਹੀ ਹਾਂ, ਜੋ ਉੱਪਰੋਂ ਆਰਡਰ ਆਵੇਗਾ ਕਮਾਂਡਰ ਦੇ ਵੱਲੋਂ ਅਸੀਂ ਮੰਨਾਂਗੇ।
ਬਿਲਕੁਲ ਜੀ ਬਿਲਕੁਲ ਜੀ ਹਾਂਜੀ
ਉਹ ਮੰਨ ਇਹ ਕਾਰਨ ਇਹੀ ਆ ਅਸੀਂ ਵੀ ਮਿਲ ਕੇ ਕੰਮ ਕਰਾਂਗੇ Aam Aadmi Party ਦੇ ਨਾਲ।
ਬਿਲਕੁਲ ਬਿਲਕੁਲ
ਤੇ ਇਹੀ ਤੰਜ਼ ਕੱਸਿਆ ਸੀ ਅਨਮੋਲ ਗਗਨ ਮਾਨ ਦੇ ਵੱਲੋਂ ਕਿ ਅਸੀਂ ਮਿਲ ਕੇ ਕੰਮ ਨਹੀਂ ਕਰਨਾ, ਇਸ ਕਰਕੇ ਸ਼ਾਇਦ ਇਹ ਦੌਰਾ ਉਹ ਮੰਨਿਆ ਜਾ ਰਿਹਾ ਜੀ।
ਜੀ ਬਿਲਕੁਲ। ਤੁਸੀਂ ਦੇਖਿਆ ਕਿਤੇ ਨਾ ਕਿਤੇ ਜਿਹੜੇ ਅਰਵਿੰਦ ਜੀ ਦਾ ਜਿਹੜਾ ਦੌਰਾ ਹੈਗਾ ਕੇਜਰੀਵਾਲ ਜੀ ਦਾ, ਉਹ ਇਹਨਾਂ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਕੀਤਾ ਜਾ ਸਕਦਾ ਹੈ।
ਹੂੰ ਹੂੰ ਜੀ ਜੀ
ਤੇ ਇਸ ਦੇ ਵਿਚਾਲੇ ਇੱਕ ਗੱਲ ਕਰ ਲੈਂਦੇ ਹਾਂ ਕਿ ਜੋ ਵੀ Punjab ਦਾ ਮਾਹੌਲ ਹੈ ਨਾ, ਵੱਖਰੀ ਵੱਖਰੀ ਚੀਜ਼ਾਂ ਰਾਜਨੀਤੀ ਸਰਗਰਮੀਆਂ ਹੋ ਰਹੀਆਂ ਨੇ, ਪਰ ਬੇਜ਼ੁਬਾਨਾਂ ਦੀ ਜੇ ਗੱਲ ਕਰੀਏ ਤਾਂ ਉਹਨਾਂ ਵਾਸਤੇ ਵੀ ਕੁਛ ਨਾ ਕੁਛ ਉਪਰਾਲੇ ਹੁੰਦੇ ਰਹਿੰਦੇ ਨੇ।
ਹੂੰ ਹੂੰ ਜੀ ਹੂੰ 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 ਹੂੰ
ਪਰ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਵੱਡੀ ਖਬਰ ਹੈ ਕਿ ਬੇਜ਼ੁਬਾਨਾਂ ਦੇ ਲਈ ਇੱਕ ਵੱਡਾ ਉਪਰਾਲਾ ਕੀਤਾ ਗਿਆ ਕੁਝ ਦਿਨ ਪਹਿਲਾਂ ਹੀ, ਪਰ ਉਹਨਾਂ ਬੇਜ਼ੁਬਾਨਾਂ ਦੇ ਲਈ ਜਿੱਥੇ ਇੱਕ ਵੱਡਾ ਉਪਰਾਲਾ ਸੀਗਾ, ਪਰ ਉਹਨਾਂ ਦੇ ਲਈ ਉਹ ਚੀਜ਼ ਵੀ ਹੈ ਉਹਦੇ ਪ੍ਰਤੀਬੰਧ ਲਗਾ ਦਿੱਤੀ ਗਈ ਹੈ।
ਹੂੰ ਹੂੰ ਹੂੰ
ਤਾਂ ਤੁਹਾਡਾ ਕੀ ਕਹਿਣਾ ਹੈ ਕਿ ਇਹ ਚੀਜ਼ ਹੋਣੀ ਸਹੀ ਸੀ?
ਦੇਖੋ, ਇਸ ਤਰ੍ਹਾਂ ਹੈ ਕਿ ਲੁਧਿਆਣਾ ਦੇ ਵਿੱਚ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਗਿਆ ਸੀ, ਡੌਗ ਪਾਰਕ ਬਣੀ, ਡੌਗ ਪਾਰਕ ਰਣਧੀਰ ਸਿੰਘ ਨਗਰ ਦੇ ਵਿੱਚ ਬਣੀ, ਜਿਸ ਦੇ ਵਿੱਚ ਕਿ ਵੱਡੇ ਵੱਡੇ ਆਗੂਆਂ ਦੇ ਵੱਲੋਂ, ਐਮਐਲਏ ਸਾਹਿਬਾਨ ਦੇ ਵੱਲੋਂ ਆ ਕੇ ਉਦਘਾਟਨ ਕੀਤਾ ਗਿਆ।
ਹੂੰ ਬਿਲਕੁਲ ਜੀ ਜੀ, ਕੀਤਾ ਗਿਆ, ਬਿਲਕੁਲ।
ਪਰ ਕੁਝ ਹੀ ਦਿਨਾਂ ਦੇ ਵਿੱਚ ਕੌਂਸਲ ਆਫ ਇੰਜੀਨੀਅਰ ਦੇ ਵੱਲੋਂ ਨਗਰ ਨਿਗਮ ਨੂੰ ਇੱਕ ਡਿਮਾਂਡ ਲੈਟਰ ਭੇਜ ਦਿੱਤਾ ਗਿਆ ਹੈ।
ਜੀ
ਉਸ ਡਿਮਾਂਡ ਲੈਟਰ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਐਨਜੀਟੀ ਦਾ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ, ਕਿ ਉਹਨਾਂ ਦੀ ਹਦਾਇਤਾਂ ਦੇ ਅਨੁਸਾਰ ਜੇਕਰ ਤੁਸੀਂ ਅਜਿਹੇ ਏਰੀਆਜ਼ ਦੇ ਵਿੱਚ ਤੁਸੀਂ ਐਡੀ ਵੱਡੀ ਡੇਢ ਏਕੜ ਪਾਰਕ ਦੇ ਵਿੱਚ, ਇਹ ਪੂਰਾ ਪਾਰਕ ਬਣੀ ਹੈ ਡੇਢ ਏਕੜ ਦੇ ਵਿੱਚ, ਉਸ ਪਾਰਕ ਦੇ ਵਿੱਚ ਤੁਸੀਂ ਟਾਈਲਾਂ ਲਗਾ ਕੇ ਉਸ ਨੂੰ ਬਲੌਕ ਕਰ ਦੇਵੋਗੇ ਤੇ ਜਿਹੜੀ ਆਮ ਲੋਕਾਂ ਦੀ ਪਾਰਕ ਬਣਨੀ ਸੀ ਉਹ ਕਿਸੇ ਨੇ ਡੌਗਸ ਪਾਰਕ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ।
ਬਿਲ ਜੀ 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 ਜੀ
ਤੇ ਦੂਸਰੇ ਪਾਸੇ ਕਿਤੇ ਨਾ ਕਿਤੇ ਵਪਾਰਕ ਵਪਾਰ ਦਾ ਸਾਧਨ ਮੰਨਿਆ ਗਿਆ ਕੌਂਸਲ ਆਫ ਇੰਜੀਨੀਅਰ ਦੇ ਵੱਲੋਂ।
ਜੀ ਜੀ
ਇਸ ਕਰਕੇ ਜਿਹੜਾ ਨੋਟਿਸ ਵਾ, ਡਿਮਾਂਡ ਨੋਟਿਸ ਵਾ, ਉਹ ਨਗਰ ਨਿਗਮ ਨੂੰ ਭੇਜਿਆ ਗਿਆ ਹਵਾਲਾ ਦੇ ਕੇ ਐਨਜੀਟੀ ਦੀ ਗਾਈਡਲਾਈਨਸ ਦੀਆਂ।
ਬਿਲਕੁਲ
ਤੇ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਜੇਕਰ ਇਹ ਗਾਈਡਲਾਈਨਸ ਦੇ ਵਿੱਚ ਕਿਤੇ ਨਾ ਕਿਤੇ ਨਗਰ ਨਿਗਮ ਦਾ ਜਵਾਬ ਹੱਕ ਦੇ ਵਿੱਚ ਆਉਂਦਾ ਇੰਜੀਨੀਅਰ ਸਾਹਿਬ ਦੇ, ਜਾਂ ਇਸ ਤਰ੍ਹਾਂ ਵੀ ਉਹਨਾਂ ਨੂੰ ਝੁਕਣਾ ਪੈ ਗਿਆ ਜੇਕਰ ਪਾਰਕ ਬੰਦ ਹੁੰਦੀ ਹੈ, ਭਾਵੇਂ ਕਿ ਐਨਜੀਟੀ ਦੀਆਂ ਵੀ ਜਿਹੜੇ ਹਵਾਲੇ ਆ ਉਹ ਕਿਤੇ ਨਾ ਕਿਤੇ ਬਹੁਤ ਵੱਡੇ ਸੋਚ ਦੇ ਨਾਲ ਹੁੰਦੇ ਨੇ, ਪਰ ਜੇਕਰ ਅਸੀਂ ਬੇਜ਼ੁਬਾਨਾਂ ਦੀ ਗੱਲ ਕਰੀਏ ਤਾਂ ਲੁਧਿਆਣਾ ਇੱਕ ਅਜਿਹਾ ਇੰਡਸਟਰੀਅਲ ਸ਼ਹਿਰ ਆ, ਇੰਡਸਟਰੀਅਲ ਹੱਬ ਮੰਨਿਆ ਜਾਂਦਾ ਹੈ ਇੱਥੇ ਦੇਸ਼ ਦੇ ਵਿੱਚ, Punjab ਦੇ ਵਿੱਚ ਦਿਲ ਮੰਨਿਆ ਜਾਂਦਾ ਹੈ, ਤੇ ਇੱਕ ਇੰਡਸਟਰੀਜ਼ ਅਜਿਹੀਆਂ ਵੀ ਲੱਗੀਆਂ ਹੋਈਆਂ ਜਿਹੜੀਆਂ ਕਿ ਕਿਤੇ ਨਾ ਕਿਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਲੱਗੀਆਂ, ਜਿਹੜੀਆਂ ਕਿ ਇਹ ਕਿਤੇ ਆਪਣੇ ਕਾਨੂੰਨ ਤੋਂ ਬਾਹਰ ਵਾ, ਉੱਥੇ ਵੀ ਇੰਡਸਟਰੀ ਲੱਗੀ ਆ।
ਬਿਲਕੁਲ। ਜੀ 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 ਜੀ
ਤੁਸੀਂ ਜੇਕਰ ਉੱਥੇ ਫੋਕਸ ਕਰ ਲਓ, ਉੱਥੋਂ ਪੰਜ ਛੇ ਇੰਡਸਟਰੀਆਂ ਮੂਵ ਕਰਕੇ ਤੁਸੀਂ ਇੰਡਸਟਰੀਅਲ ਏਰੀਆ 'ਚ ਲੈ ਜਾਵੋ, ਤੁਹਾਨੂੰ ਸਪੇਸ ਮਿਲ ਸਕਦੀ ਹੈ।
ਬਿਲਕੁਲ। ਜੀ
ਪਰ ਕਿਤੇ ਨਾ ਕਿਤੇ ਜੇ ਬੇਜ਼ੁਬਾਨਾਂ ਦੇ ਹੱਕ ਦੀ ਗੱਲ ਕੀਤੀ ਜਾਵੇ, ਇੱਕ ਆਮ ਪਬਲਿਕ ਨੂੰ ਬੜਾ ਹੀ ਚੰਗਾ ਦਿਲ ਤੋਂ ਫੀਲਿੰਗ ਆਈ ਸੀ ਕਿ ਸਟਰੀਟ ਡੌਗਸ ਦੀ ਗੱਲ ਕੀਤੀ ਜਾਵੇ ਜਾਂ ਜਿਹੜੇ ਘਰੇ ਕੁੱਤੇ ਜਾਂ ਕੋਈ ਡੌਗਸ ਰੱਖਦੇ ਨੇ, ਹੋਰ ਰੱਖਦੇ ਨੇ ਜਾਨਵਰ, ਉਹਨਾਂ ਦੇ ਹੱਕ ਦੀ ਗੱਲ ਹੋਈ ਹੈ ਕਿ ਚੰਗੀ ਸੋਚ ਦੇ ਨਾਲ ਡੌਗ ਪਾਰਕ ਬਣੀ ਸੀ।
ਜੀ ਜੀ ਬਿਲਕੁਲ। ਜੀ ਜੀ ਬਿਲਕੁਲ
ਇਸ ਕਰਕੇ ਇੱਕ ਖਬਰ ਕਿਤੇ ਨਾ ਕਿਤੇ ਸੋਚਣ ਵਾਲੀ ਖਬਰ ਬਣੀ ਹੋਈ ਹੈ। ਜੀ।
ਬਿਲਕੁਲ ਬਿਲਕੁਲ ਜੀ, ਬਹੁਤ ਹੀ ਕਹਿ ਲਓ ਕਿ ਦਿਲ ਨੂੰ ਛੂਹਣ ਵਾਲੀ ਗੱਲ ਹੈ ਕਿ ਬੇਜ਼ੁਬਾਨਾਂ ਦੇ ਲਈ ਜੇ ਕੁਝ ਕੀਤਾ ਜਾ ਰਿਹਾ, ਪਰ ਉਹਨਾਂ ਦੇ ਹੱਕ ਦੇ ਵਿੱਚ ਵੀ ਕੁਝ ਅਜਿਹਾ ਫਿਰ ਫੈਸਲਾ ਲਿਆ ਜਾਵੇ ਜਿਸ ਤੋਂ ਉਹ ਬੇਹੱਕ ਹੋ ਜਾਣ।
ਹੂੰ ਹੂੰ ਜੀ ਹੂੰ ਜੀ
ਤੇ ਅੱਜ ਦੇ ਇਸ ਰਾਜ ਜਾਂ ਸੇਵਾ ਦੇ ਵਿੱਚ ਬਹੁਤ ਹੀ ਅਸੀਂ ਅਹਿਮ ਮੁੱਦੇ ਤੇ ਗੱਲਬਾਤ ਕੀਤੀ, ਅਪਡੇਟ ਦਿੱਤੀ ਹੈ ਦਰਸ਼ਕਾਂ ਨੂੰ।
ਹੂੰ ਜੀ
ਜੋ ਵੀ ਦੇਖ ਰਹੇ ਨੇ ਇਸ ਪ੍ਰੋਗਰਾਮ ਨੂੰ, ਸ਼ਾਇਦ ਉਹਨਾਂ ਨੂੰ ਬਹੁਤ ਅੱਛੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਜੀ।
ਤੇ ਅੱਜ ਦੇ ਲਈ ਫਿਲਹਾਲ ਇੰਨਾ ਹੀ। ਇਸੇ ਤਰ੍ਹਾਂ ਹੀ ਹੋਰ ਵੀ ਅਸੀਂ ਮੁੱਦਿਆਂ ਨੂੰ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਬਣੇ ਰਹੋ S M Z news ਦੇ ਨਾਲ।